ਮੇਰਾ ਨਾਮ ਧਰਮਿੰਦਰ ਸਿੰਘ। ਪਾਣੀ ਹੈ ਜੀ ਲਗਾਤਾਰ ਤੇ ਵੱਧ ਰਿਹਾ। ਤੇ ਅਜੇ ਸਮਾਨ ਆਪਣਾ ਟਰਾਲੀਆਂ ਤੇ ਲੱਦਿਆ ਆ, ਕੱਢਣ ਡਏ ਆ, ਕੁਛ ਰਹਿੰਦਾ ਆ ਸਮਾਨ। ਪਾਣੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ ਆ। ਤੇ ਅਜੇ ਤੱਕ ਪ੍ਰਸ਼ਾਸਨ ਵੱਲੋਂ ਤੇ ਕੋਈ ਸਾਡੀ ਅਜੇ ਤੱਕ ਕੋਈ ਮਦਦ ਨਹੀਂ ਕੀਤੀ ਗਈ, ਕੋਈ ਕਿਸ਼ਤੀ ਦਾ ਕੋਈ ਵੀ ਇੱਦਾਂ ਦਾ ਪ੍ਰੋਵਾਈਡ ਨਹੀਂ ਕਰਾਇਆ ਗਿਆ। ਤੇ ਬਾਕੀ ਵੇਖੋ ਜੀ, ਸਾਡੇ ਦੋ ਤਿੰਨਾਂ ਪਿੰਡਾਂ ਦਾ ਜੇ ਕਿਤੇ ਬੰਨ੍ਹ ਬੱਝ ਜੇ ਤਾਂ ਸਾਡਾ ਤੇ ਬਹੁਤ ਵਧੀਆ, ਮਤਲਬ ਕਿ ਹੋ ਜੇ, ਪਾਣੀ ਪੂਣੀ ਤੋਂ ਵੀ ਬਚ ਜਾਂਗੇ। ਏਦਾਂ ਹੀ ਦੂਜੇ ਸਾਲ ਐਤਕੀ ਫਿਰ ਪਾਣੀ ਆ ਗਿਆ ਤੇ ਨੁਕਸਾਨ ਐਤਕੀ ਫਿਰ ਓਨਾ ਹੀ ਹੋਏਗਾ ਜੀ। ਫਿਰ ਜ਼ਿਮੀਂਦਾਰ ਦਾ ਬਹੁਤ ਔਖਾ, ਮਤਲਬ ਕਿ ਪਿਛਲੀ ਵਾਰ ਵੀ ਬੜੇ ਲਾਰੇ ਲੱਪੇ ਲਗਾਏ ਗਏ ਸੀ ਤੇ ਕੁਛ ਨਹੀਂ ਮਿਲਿਆ ਜੀ। ਆਹ ਮਿਲ ਜੀ, ਭਗਵੰਤ ਮਾਨ ਆਇਆ ਸੀ ਜੀ, ਘੁੰਮ ਫਿਰ ਕੇ ਚਲ ਗਿਆ ਇੱਥੋਂ ਬਾਅਦ, ਤੇ ਏਦਾਂ ਹੀ ਹੈ ਜੀ। ਬਾਹਰ ਦੇ ਲੋਕਾਂ ਨੇ ਮਦਦ ਕੀਤੀ, ਖਾਣਾ ਪੀਣਾ, ਰੋਟੀ ਪਾਣੀ ਦੇ ਕੇ ਗਏ ਆ। ਗੁਰਦੁਆਰੇ ਵਾਲਿਆਂ, ਭਾਈ ਮਨ ਸਾਹਿਬ ਵਾਲਿਆਂ ਨੇ ਮਦਦ ਕੀਤੀ ਹੈ। ਬਾਕੀ ਹੋਰ ਤਾਂ ਕੋਈ ਪ੍ਰਸ਼ਾਸਨ ਵੱਲੋਂ ਅਜੇ ਤੱਕ ਮਦਦ ਨਹੀਂ ਕੀਤੀ। ਅਲਰਟ ਤੇ ਕੀਤਾ ਗਿਆ, ਬੋਲਿਆ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਹੋਈ ਸੀਗੀ। ਤੇ ਬਾਕੀ ਆਪੋ ਆਪਣੇ ਲੋਕ ਟਰਾਲੀਆਂ, ਟਰੈਕਟਰ ਜੋ ਸਾਧਨ ਆ, ਉਹ ਤੇ ਸਮਾਨ ਆਪਣਾ ਲੈ ਕੇ ਜਾ ਰਹੇ ਆ। ਜੀ। ਤੇ ਬਾਅਦ ਵਿੱਚ ਜੀ ਵੇਖੋ, ਆਪੋ ਆਪਣਾ ਲੈ ਕੇ ਜਾਂਦੇ, ਕੋਈ ਪ੍ਰਸ਼ਾਸਨ ਵੱਲੋਂ ਤਾਂ ਅਜੇ ਤੱਕ ਕੋਈ ਨਹੀਂ ਆਇਆ ਕਿ ਕੋਈ ਤੁਹਾਨੂੰ ਜਾਂ ਕੋਈ ਫਸਲ ਬਾਰੇ ਜਾਂ ਕੋਈ ਲਿਖਣ ਨਹੀਂ ਆਇਆ, ਕੋਈ ਖਰਾਬੇ ਦਾ ਜਾਂ ਕੋਈ ਵੀ ਇੱਦਾਂ ਦੇ ਕੋਈ ਨਹੀਂ ਆਇਆ ਕਿ ਤੁਹਾਡੀ ਮਦਦ ਵੱਲੋਂ। ਐਮਐਲਏ ਸਾਹਿਬ ਵੀ ਆਏ ਸੀ, ਉਹ ਆਏ ਸੀ ਕੱਲ੍ਹ ਸਵੇਰੇ ਆਏ ਸੀ, ਹੋ ਕੇ ਚਲ ਗਏ ਮੁੜ ਕੇ। ਤੇ ਅਸੀਂ ਇਹੀ ਚਾਹੁੰਦੇ ਹਾਂ ਜੀ, ਸਾਡਾ ਜਿਹੜਾ ਆਪਣਾ ਦਰਿਆ ਦੇ ਨਾਲ ਨਾਲ ਬੰਨ੍ਹ ਆ, ਬੰਨ੍ਹਿਆ ਜਾਵੇ, ਭੇੜ ਪੱਤਣ ਤੱਕ ਇਹ ਪੱਕਾ ਹੋ ਜਾਏ ਤੇ ਫੇਰ ਤੇ ਸਾਡਾ ਜੀ ਵੇਖੋ ਇਹੀ ਮੰਗ ਆ ਵੀ ਸਾਡਾ ਇਹ ਬੰਨ੍ਹ ਬੱਝਣਾ ਚਾਹੀਦਾ। ਤੇ ਜਾਂ ਸਾਡਾ ਪੁਲ ਦੇ ਨਾਲ ਆ ਜੀ, ਇੱਥੋਂ ਬਹੁਤ ਨੁਕਸਾਨ ਹੁੰਦਾ ਹੈ, ਪਾਣੀ ਸਾਰਾ ਇੱਥੇ ਇਕੱਠਾ ਹੁੰਦਾ, ਨੀਵੀਂ ਜਗ੍ਹਾ ਜ਼ਿਆਦੀ। ਤੇ ਜਾਂ ਇਹ ਪੁਲ ਬੱਝ ਜੇ ਇੱਥੇ ਛੋਟਾ, ਮਤਲਬ ਕਿ ਪੂਰਾ ਵੱਡਾ ਪੁਲ ਬੱਝ ਜੇ ਤੇ ਪਾਣੀ ਜਿਹੜਾ ਨਿਕਾਸ ਹੋ ਜੇ।
ਇਹ ਜੀ ਬਿਆਸ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਚੜ੍ਹਦਾ ਪਿਆ ਵਾ। ਇਸ ਕਰਕੇ ਅਸੀਂ ਤਿਆਰੀ ਕੀਤੀ ਆਪਦੀ ਵੀ ਜੇ ਬਾਈ ਚਾਂਸ ਸਾਡੇ ਇੱਧਰ ਖੇਤਾਂ ਦੇ ਵਿੱਚ ਲਾਗੇ ਸਾਡੇ ਘਰਾਂ ਤੱਕ ਪਾਣੀ ਪਹੁੰਚਦਾ ਵਾ ਤੇ ਅਸੀਂ ਆਪਣਾ ਸੁਰੱਖਿਅਤ ਜਗ੍ਹਾ ਤੇ ਪਹੁੰਚ ਜਾਵਾਂਗੇ। ਪਾਣੀ ਦੀ ਸਥਿਤੀ ਇਹ ਆ ਵੀ ਪਾਣੀ ਬਹੁਤ ਜ਼ਿਆਦਾ ਵੱਧਦਾ ਪਿਆ ਵਾ, ਚੜ੍ਹਦਾ ਬਹੁਤ ਜ਼ਿਆਦਾ ਵਾ, ਲੇਕਿਨ ਅਜੇ ਨੀਵੇਂ ਨੀਵੇਂ ਥਾਵਾਂ ਤੇ ਬਹੁਤ ਜ਼ਿਆਦਾ ਫਿਰਦਾ ਵਾ ਦਰਿਆ ਦੇ ਲਾਗੇ ਲਾਗੇ। ਤੇ ਆਪਾਂ ਥੋੜ੍ਹੇ ਜਿਹੇ ਅੱਧਾ ਕਿਲੋਮੀਟਰ ਹਟਵੇਂ ਆ, ਇਸ ਕਰਕੇ ਆਪਣੀਆਂ ਅਜੇ ਜ਼ਮੀਨਾਂ 'ਚ ਪਾਣੀ ਨਹੀਂ ਗਾ ਪਹੁੰਚਿਆ, ਪਰ ਪਹੁੰਚ ਜਾਣਾ ਵਾ। ਕੁਝ ਬੇੜੀਆਂ ਪਿੰਡ ਦੇ ਵਿੱਚ ਭੇਜੀਆਂ ਆ, ਕੁਝ ਜਿੱਦਾਂ ਮਤਲਬ ਕਿ ਪ੍ਰਸ਼ਾਸਨ ਨਾਲ ਸੰਪਰਕ 'ਚ ਆ ਬੰਦੇ ਸਾਰੇ ਆਪਣੇ ਭੈਣ ਭਰਾ। ਤੇ ਬਾਕੀ ਇੱਥੇ ਆਏ ਸੀਗੇ, ਪਟਵਾਰੀ ਸਾਹਿਬ ਵੀ ਆਏ ਸੀ, ਹੋਰ ਵੀ ਇੱਥੇ ਮਹਿਕਮੇ ਵਾਲੇ ਆਏ ਸੀ। ਉਹ ਆਉਂਦੇ ਆ, ਵੇਖ ਕੇ ਮੁੜ ਜਾਂਦੇ ਆ, ਜੇ ਕੋਈ ਨੰਬਰ ਨੰਬਰ ਦੇ ਗਏ ਆ, ਬਾਈ ਚਾਂਸ ਲੋੜ ਪੈਂਦੀ ਆ ਤੇ ਫੋਨ ਕਰਿਓ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਇਹ ਫੱਤੇ ਪਿੰਡ ਦੇ ਗੁਰਦੁਆਰਾ 'ਚ ਡਿਊਟੀ ਨਿਭਾ ਰਿਹਾ ਸੀ। ਇਹੀ ਥੋੜਾ ਜਿਹਾ ਥਾਂ ਜਿਹੜਾ ਘੱਟ ਹੈ ਪਾਣੀ, ਬਾਕੀ ਸਾਰੇ ਬਹੁਤ ਜ਼ਿਆਦਾ ਪਾਣੀ ਹੋ ਚੁੱਕਿਆ ਜੀ। ਹਾਂਜੀ।
ਤੇ ਮਹਾਰਾਜ ਸਰੂਪ ਨੂੰ ਕਿੱਥੇ ਲੈ ਜਾ ਰਹੇ ਹੋ?
ਮਹਾਰਾਜ ਸਰੂਪ ਜੀ ਆਪਣਾ ਪਿੰਡ, ਮੇਰਾ ਪਿੰਡ ਰੜੀ ਹੈ, ਉੱਥੇ ਆਪਾਂ ਮਹਾਰਾਜ ਦਾ ਸਰੂਪ ਲੈ ਕੇ ਚੱਲਦੇ ਹਾਂ, ਕਿਉਂਕਿ ਸੇਫ ਜਗ੍ਹਾ ਤੇ ਲੈ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਰਸਤਾ ਬਹੁਤ ਖਰਾਬ ਹੈ। ਰਸਤੇ ਖਰਾਬ ਦੇ ਕਾਰਨ ਰਾਤ ਦੇ ਸਮੇਂ ਲੋੜ ਪੈਂਦੀ ਫਿਰ ਬਹੁਤ ਮੁਸ਼ਕਲ ਹੋ ਜਾਣਾ। ਇਸ ਕਰਕੇ ਅਸੀਂ ਇਹਨੂੰ ਮਹਾਰਾਜ ਦੇ ਸਰੂਪ ਨੂੰ ਪਹਿਲਾਂ ਹੀ ਸੇਫ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜੀ।